ਤੁਸੀਂ ਅ, ਕੀ ਹੋਇਆ ਕੀ ਇਹਨੂੰ?
ਪੀਲੀਆ ਹੋਇਆ।
ਪੀਲੀਆ ਹੋ ਗਿਆ। ਤੁਸੀਂ ਪਹਿਲੀ ਵਾਰੀ ਆਏ ਹੋ ਇੱਧਰ?
ਹਾਂਜੀ ਹਾਂਜੀ, ਮੈਂ ਪਹਿਲੀ ਵਾਰ ਆਇਆ।
ਤੇ ਪਹਿਲੀ ਵਾਰੀ ਚ ਹੁਣ ਤੱਕ ਦੂਜੀ ਵਾਰੀ ਆਏ, ਕੁਝ ਫਰਕ ਲੱਗਿਆ?
ਹਾਂਜੀ ਹਾਂਜੀ, ਬਹੁਤ ਫਰਕ ਲੱਗ ਰਿਹਾ।
ਡਾਕਟਰ ਨੇ ਤੁਹਾਨੂੰ ਦੱਸਿਆ ਸੀਗਾ ਕਿ ਤੁਹਾਨੂੰ ਜੌਂਡਿਸ ਹੋ ਗਿਆ, ਪੀਲੀਆ ਹੋ ਗਿਆ?
ਨਹੀਂ ਮੈਮ, ਮਹੱਲੇ ਵਾਲੇ ਨੇ ਦੱਸਿਆ ਸੀ, ਬਾਬਾ ਜੀ ਉੱਥੇ ਝਾੜਦੇ ਨੇ ਤੇ ਤੁਸੀਂ ਉਹਦੇ ਕੋਲ ਜਾਓ ਤਾਂ ਫਰਕ ਪਏਗਾ।
ਹਾਂਜੀ। ਪਹਿਲੇ ਤੋਂ ਲੈ ਕੇ ਹੁਣ ਤੱਕ ਤੁਹਾਨੂੰ ਕੁਝ ਫਰਕ ਲੱਗਦਾ ਹੈ?
ਹਾਂਜੀ, ਬਹੁਤ ਫਰਕ ਪਿਆ ਮੈਮ, ਬਹੁਤ।
मैं तीसरा बार है इसको, तीसरी बार है।
ਫਰਕ ਪੜ ਗਿਆ?
हाँ, फर्क है, काफ़ी फर्क है बच्चों को।
ਤੇ ਕੀ ਕਰਦੇ ਕੀ ਨੇ ਇੱਧਰ ਬਾਬਾ ਜੀ?
ਝਾੜਾ ਕਰਦੇ ਆ।
ਝਾੜਾ ਕਰਦੇ ਨੇ, ਸਿਰਫ ਪਾਣੀ ਪਾਉਂਦੇ ਨੇ?
ਹਾਂਜੀ।
ਠੀਕ ਹੈ, ਤੇ ਫਿਰ ਉਸ ਤੋਂ ਬਾਅਦ ਠੀਕ ਹੋ ਜਾਂਦਾ ਜੌਂਡਿਸ?
ਹਾਂਜੀ।
ਪਹਿਲੇ ਵੀ ਕੋਈ ਕਰਾ ਕੇ ਗਿਆ ਹੋਇਆ ਤੁਹਾਡੇ ਘਰ ਚੋਂ?
ਹਾਂਜੀ ਹਾਂਜੀ।
ਫਰਕ ਪੈਂਦਾ ਹੈ?
ਹਾਂਜੀ ਹਾਂਜੀ।
ਤੇ ਕੋਈ ਪੈਸੇ ਵੀ ਲੈਂਦੇ ਨੇ?
ਨਹੀਂ ਜੀ, ਨਹੀਂ।
ਇਹ ਜਿਹੜਾ ਵੀ ਬੰਦਾ ਮਰੀਜ਼ ਆਂਦਾ ਸਾਡੇ ਕੋਲ ਪੇਸ਼ੈਂਟ ਜੀ, ਨੱਕੀ ਤੇ ਤਿੰਨ ਵਾਰੀ ਕੁਰਲੀ ਕਰਾਈ ਦੀ, ਤਿੰਨ ਵਾਰੀ ਛਿੱਟੇ ਅੱਖਾਂ 'ਤੇ ਮਾਰੀ ਦੇ ਆ ਜੀ, ਨਾਲ ਰੋਟੀ ਦੀ ਗਰਾਹੀ ਦੇ ਦੀ ਜਿਹੜੀ ਸਾਡਾ ਪ੍ਰਸ਼ਾਦ ਦੇ ਤੌਰ 'ਤੇ ਦਿੰਦੇ ਹਾਂ ਅਸੀਂ ਜੀ।
ਹੂੰ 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 ਉਹ ਜੋ ਜਲ ਦੀ ਛਿੱਟਾ ਤੁਸੀਂ ਦਿੰਦੇ ਹੋ ਸਾਰੇ ਦੇ ਉੱਤੇ, ਚਾਹੇ ਛੋਟੇ ਦੇ ਉੱਤੇ, ਵੱਡੇ ਦੇ ਉੱਤੇ, ਉਹ ਜਲ ਦੇ ਅੰਦਰ ਕੁਝ ਹੁੰਦਾ ਹੈ?
ਮਹਾਰਾਜ ਦੀ ਕਿਰਪਾ ਮਤਲਬ ਅਰਦਾਸ ਜਿਹੜੀ ਸਵੇਰੇ ਕਰੀ ਦੀ ਹੈ ਸੱਚੇ ਪਾਤਸ਼ਾਹ, ਅਰਦਾਸ ਦਾ ਹੀ ਸਾਰਾ ਇਹ ਮੁੱਲ ਹੈ ਜੀ ਨੱਕੀ।
ਹਾਂਜੀ। ਮੁੱਲ ਹੈ। ਆਪਾਂ ਗੱਲ ਕਰਦੇ ਹਾਂ, ਦੁਬਾਰਾ ਤੋਂ ਪੁੱਛਦੇ ਹਾਂ ਕਿ ਕਿ- ਕਿਵੇਂ ਹੁੰਦਾ ਇਹ ਸਾਰਾ ਪ੍ਰੋਸੈਸ ਤੇ ਉਹ ਕਿਵੇਂ ਕਰਦੇ ਨੇ। ਸਤਿ ਸ਼੍ਰੀ ਅਕਾਲ ਬਾਪੂ ਜੀ।
ਇਹ ਸਤਿ ਸ਼੍ਰੀ ਅਕਾਲ ਜੀ। ਇਹ ਜਿਹੜਾ ਵੀ ਬੰਦਾ ਮਰੀਜ਼ ਆਂਦਾ ਸਾਡੇ ਕੋਲ ਪੇਸ਼ੈਂਟ ਜੀ, ਨੱਕੀ ਉਹਨੂੰ ਤਿੰਨ ਵਾਰੀ ਮਤਲਬ ਕਿ ਹੱਥ ਧਵਾਈ ਦੇ, ਤਿੰਨ ਵਾਰੀ ਕੁਰਲੀ ਕਰਾਈ ਦੀ, ਤਿੰਨ ਵਾਰੀ ਛਿੱਟੇ ਅੱਖਾਂ 'ਤੇ ਮਾਰੀ ਦੇ ਆ ਜੀ, ਨਾਲ ਰੋਟੀ ਦੀ ਗਰਾਹੀ ਦੇ ਦੀ ਜਿਹੜੀ ਸਾਡਾ ਪ੍ਰਸ਼ਾਦ ਦੇ ਤੌਰ 'ਤੇ ਦਿੰਦੇ ਹਾਂ ਅਸੀਂ ਜੀ।
ਹੂੰ ਹੂੰ ਹੂੰ
ਤਿੰਨ ਵਾਰੀ ਕਹੀਦਾ ਆਉਣ ਨੂੰ, ਫਿਰ ਦੁਬਾਰਾ ਵੇਖੀਦਾ ਜੇ ਉਹਨੂੰ ਹੁੰਦਾ। ਕਈ ਵਾਰੀ ਟੈਸਟ ਵੀ ਕਰਵਾਈ ਦੇ ਨੇ ਉਹਨਾਂ ਦੇ, ਵੇਖ ਲਈਦਾ, ਜੇ ਪਰਸੈਂਟ ਘੱਟ ਜਾਂਦਾ ਬਿਲਕੁਲ ਫਿਰ ਉਹਨਾਂ ਨੂੰ ਬੰਦ ਕਰ ਦਈਦਾ ਇਹ ਨੱਕੀ ਹੈ।
ਹੂੰ ਹੂੰ ਹੂੰ
ਮਤਲਬ ਤਿੰਨ ਤੋਂ ਛੇ, ਛੇ ਤੋਂ ਨੌ, ਮਤਲਬ ਜਿਸ ਹਿਸਾਬ ਨਾਲ ਪੀਲੀਆ ਹੁੰਦਾ ਉਸ ਹਿਸਾਬ ਨਾਲ ਉਹਨਾਂ ਨੂੰ ਬੁਲਾਈਦਾ ਜੀ ਨੱਕੀ ਹੈ।
ਹਾਂਜੀ ਹਾਂਜੀ।
ਅਤੇ ਇਸ ਕਰਕੇ ਸੰਗਤ ਆਉਂਦੀ ਰਹਿੰਦੀ ਹੈ, ਸੰਗਤ ਜਾਂਦੀ ਰਹਿੰਦੀ ਹੈ ਜੀ।
ਹੂੰ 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 ਹੂੰ
ਬਹੁਤ ਦੋ ਦੋ ਸਾਲ ਹੋ ਗਿਆ ਬਜ਼ੁਰਗਾਂ ਦਾ ਚੱਲਦਾ ਪਿਆ, ਉਹੀ ਉਹ ਚਲਾਈ ਜਾ ਰਹੇ ਹਾਂ ਜੀ।
ਹਾਂਜੀ।
ਨਿਸ਼ਕਾਮ ਸੇਵਾ ਹੈ, ਇੱਦਾਂ ਹੀ ਕਰਦੇ ਰਹਿਣਾ ਜਿੰਨਾ ਚਿਰ ਕੀਤੀ ਹੈ ਜੀ ਨੱਕੀ, ਅੱਗੋਂ ਬੱਚੇ ਵੀ ਕਰਨਗੇ।
ਹੂੰ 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 ਹਾਂਜੀ।
ਕੋਈ ਮਤਲਬ ਲੈਣ ਦੇਣ ਨਹੀਂ ਹੈਗਾ।
ਹੂੰ ਹੂੰ ਹੂੰ
ਮਹਾਰਾਜ ਦੀ ਕਿਰਪਾ ਹੈ ਸੱਚੇ ਪਾਤਸ਼ਾਹ ਦੀ, ਬ ਆਰਾਮ ਆਉਂਦਾ ਸਾਰਿਆਂ ਨੂੰ ਜੀ, ਪੇਸ਼ੈਂਟਾਂ ਨੂੰ, ਅਗਲੇ ਆਉਂਦੇ ਨੇ ਜੀ ਇੱਥੇ ਨੱਕੀ ਹੈ।
ਹੂੰ ਆਉਂਦੇ ਨੇ।
ਹਾਂਜੀ
ਤੁਸੀਂ ਲੋਕਾਂ ਦੀ ਰਿਪੋਰਟਸ ਦੇ ਅੰਦਰ ਫਰਕ ਆਪ ਦੇਖਿਆ ਹੈ ਕਦੀ?
ਹਾਂ, ਕਈ ਵਾਰੀ ਦੇਖਿਆ ਜੀ, ਬੜੀ ਵਾਰੀ ਭਾਜੀ ਚੈੱਕ ਕਰਦੇ ਨੇ ਨੱਕੀ ਹੈ।
ਹਾਂਜੀ।
ਉਹ ਜਦੋਂ ਘੱਟ ਜਾਂਦਾ ਬੰਦ ਕਰ ਦਈਦਾ ਜੀ, ਫਿਰ ਉਹਨਾਂ ਨੂੰ ਆਉਣਾ ਨੱਕੀ ਹੈ।
ਹੂੰ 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 ਹੂੰ
ਉੱਦਾਂ ਵੀ ਕਈ ਵਾਰੀ ਮਤਲਬ ਬਗੈਰ ਵੇਖੇ ਤੋਂ ਵੀ ਅਸੀਂ ਦੇਖ ਕੇ ਲੈਂਦੇ ਹਾਂ, ਜਦੋਂ ਨਹੀਂ ਹੈ ਤਾਂ ਨਹੀਂ ਕਹੀਦਾ ਆਉਣ ਵਾਸਤੇ ਜੀ ਨੱਕੀ ਹੈ।
ਹੂੰ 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 ਹੂੰ
ਤਿੰਨ ਤੋਂ ਛੇ ਵਾਰ ਕਰ ਲਿਆ, ਨਹੀਂ ਆਇਆ, ਨਹੀਂ ਲੋੜ ਨਹੀਂ ਹੈਗੀ ਫਿਰ ਜੀ, ਨਹੀਂ ਆਉਂਦੇ ਨੱਕੀ। ਉਹ ਆਪ ਵੀ ਟੈਸਟ ਕਲੀਅਰ ਕਰਾ ਕੇ ਵੇਖ ਲੈਂਦੇ ਨੇ, ਹੈ ਨਹੀਂ ਜੀ, ਫਿਰ ਉਹ ਆਪ ਹੀ ਦੱਸਦੇ ਨੇ ਹੈ ਨਹੀਂ ਜੀ, ਅਸੀਂ ਨਹੀਂ ਹੁਣ ਆ ਰਹੇ।
ਹਾਂਜੀ।
ਮੈਂ ਕਿਹਾ ਠੀਕ ਹੈ ਜੀ, ਕੋਈ ਗੱਲ ਨਹੀਂ ਜੀ।
ਉਹ ਜੋ ਜਲ ਦੀ ਛਿੱਟਾ ਤੁਸੀਂ ਦਿੰਦੇ ਹੋ ਸਾਰੇ ਦੇ ਉੱਤੇ, ਚਾਹੇ ਛੋਟੇ ਦੇ ਉੱਤੇ, ਵੱਡੇ ਦੇ ਉੱਤੇ, ਉਹ ਜਲ ਦੇ ਅੰਦਰ ਕੁਝ ਹੁੰਦਾ ਹੈ?
ਹੁੰਦਾ ਕੁਛ ਨਹੀਂ ਜੀ, ਪਾਠ ਦਾ ਹੀ ਸਾਰਾ ਪ੍ਰਕੋਪ ਹੈ ਜੀ ਨੱਕੀ ਹੈ।
ਹਾਂਜੀ।
ਮਹਾਰਾਜ ਦੀ ਕਿਰਪਾ ਮਤਲਬ ਅਰਦਾਸ ਜਿਹੜੀ ਸਵੇਰੇ ਕਰੀ ਦੀ ਹੈ ਸੱਚੇ ਪਾਤਸ਼ਾਹ, ਅਰਦਾਸ ਦਾ ਹੀ ਸਾਰਾ ਇਹ ਮੁੱਲ ਹੈ ਜੀ ਨੱਕੀ।
ਹਾਂਜੀ। ਮੁੱਲ ਹੈ ਜੀ, ਹਾਂਜੀ।
ਹਾਂਜੀ ਹਾਂਜੀ।
ਮਤਲਬ ਤੁਸੀਂ ਉਹ ਕਹਿ ਇੱਕ ਤਰੀਕੇ ਦਾ ਅੰਮ੍ਰਿਤ ਬਣਾ ਲੈਂਦੇ ਹੋ।
ਅੰਮ੍ਰਿਤ ਬਣਾਉਂਦੇ ਹਾਂ ਜੀ, ਬਣਾ ਕੇ ਪ੍ਰਸ਼ਾਦਾ ਅਤੇ ਜਲ ਸਾਰਾ ਮਤਲਬ ਸੁੱਚਾ ਸਾਰਾ ਸਫਾਈ ਕਰਕੇ ਪਹਿਲਾਂ ਭਾਂਡੇ ਭੂੰਡੇ ਧੋ ਕੇ ਸਾਰੇ ਜੋ ਕਰਕੇ ਉਹ ਸਾਰਾ ਕਰਕੇ ਤਿਆਰ ਕਰਕੇ ਅਰਦਾਸ ਕਰੀ ਦੀ ਹੈ।
ਹਾਂਜੀ। ਹਾਂਜੀ। ਹਾਂਜੀ।
ਅਰਦਾਸ ਕਰਨ ਤੋਂ ਬਾਅਦ ਸ਼ੁਰੂ ਕਰੀਦਾ ਜੀ ਫਿਰ ਨੱਕੀ।
ਹੂੰ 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 ਹੂੰ
ਉਹ ਅਰਦਾਸ ਦਾ ਹੀ ਸਾਰਾ ਕੁਛ ਸੰਗਤ ਨੂੰ ਮਿਲਦਾ ਜੀ ਨੱਕੀ ਹੈ।
ਹੂੰ ਹੂੰ ਕੁਝ ਤੁਸੀਂ ਸਾਡੇ ਵਿਊਅਰਸ, the city headlines ਦੇ ਵਿਊਅਰਸ ਨੂੰ ਕਹਿਣਾ ਚਾਹੋਗੇ?
ਬੜੀ ਮਿਹਰਬਾਨੀ ਜੀ ਤੁਹਾਡੀ। ਬਸ ਸਾਡੇ ਬ੍ਰਦਰ ਵੀ ਅਖਬਾਰ ਹੀ ਕੱਢਦੇ ਨੇ ਵੀ ਨੱਕੀ ਹੈ। ਹਾਂਜੀ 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 ਬਸ ਸਭ ਠੀਕ ਹੈ ਜੀ, ਮਹਾਰਾਜ ਦੀ ਕਿਰਪਾ।
ਅੱਛਾ ਜੀ, ਠੀਕ ਹੈ ਜੀ, ਹਾਂਜੀ। ਹੂੰ
ਤੁਸੀਂ ਆਏ ਹੋ, ਧੰਨਵਾਦ ਤੁਹਾਡਾ ਨੱਕੀ ਹੈ।
ਹੂੰ ਜੀ।
ਇੱਧਰ ਇਸਲਾਮਗੰਜ ਤੋਂ ਆਏ।
ਇਸਲਾਮਗੰਜ ਤੋਂ। ਤੇ ਇੱਥੇ ਕਿੰਨੀ ਵਾਰੀ ਆ ਚੁੱਕੇ ਹੋ?
ਪਹਿਲੀ ਵਾਰੀ, ਦੂਜੀ ਵਾਰੀ ਆਏ ਹਾਂ ਜੀ।
ਤੁਸੀਂ ਦੂਜੀ ਵਾਰੀ।
ਜੀ ਜੀ।
ਤੇ ਅ, ਕਿਹਨੇ ਦੱਸਿਆ ਸੀਗਾ ਤੁਹਾਨੂੰ ਇਸ ਜਗ੍ਹਾ ਦੇ ਬਾਰੇ ਚ?
ਇਹ ਕਾਫੀ ਦੇਰ ਤੋਂ ਪਤਾ ਸੀ ਜੀ।
ਪਤਾ ਹੈ?
ਹਾਂਜੀ।
ਹੂੰ, ਤੇ ਅ, ਪਹਿਲੇ ਵੀ ਕੋਈ ਕਰਾ ਕੇ ਗਿਆ ਹੋਇਆ ਤੁਹਾਡੇ ਘਰ ਚੋਂ?
ਹਾਂਜੀ ਹਾਂਜੀ।
ਫਰਕ ਪੈਂਦਾ ਹੈ?
ਹਾਂਜੀ ਹਾਂਜੀ।
ਤੇ ਕੋਈ ਪੈਸੇ ਵੀ ਲੈਂਦੇ ਨੇ?
ਨਹੀਂ ਜੀ ਨਹੀਂ।
ਸੇਵਾ ਕਰਦੇ ਨੇ ਸਿਰਫ ਹੈ, ਗੁਰੂ ਨਾਲ ਜੁੜੇ ਹੋਏ ਨੇ ਤੇ ਗੁਰੂ ਦੀ ਸੇਵਾ ਕਰਦੇ ਨੇ।
ਸੇਵਾ ਕਰ ਸੇਵਾ ਕਰ। ਜੀ ਜੀ, ਬਿਲਕੁਲ।
ਤੇ ਕੀ ਇੱਥੇ ਕਰਦੇ, ਕਿਸ ਚੀਜ਼ ਦਾ ਇਲਾਜ ਕਰ ਰਹੇ ਨੇ?
ਇਹ ਪੀਲੀਆ ਦਾ ਜੀ।
ਪੀਲੀਆ ਦਾ।
ਹਾਂਜੀ ਹਾਂਜੀ।
ਤੇ ਤੁਸੀਂ ਕਿੰਨੀ ਕਿੰਨੀ ਵਾਰੀ ਆਣਾ ਪੈਂਦਾ ਹੈ?
ਇਹ ਤਾਂ ਬਾਬਾ ਜੀ ਦੱਸਦੇ ਵੀ ਕਿੰਨੇ ਵਾਰੀ ਆਉਣਾ ਹੈ।
ਤੁਸੀਂ ਕਿੰਨੀ ਵਾਰੀ ਆ ਚੁੱਕੇ ਹੋ?
ਮੇਰਾ ਦੂਜੀ ਵਾਰੀ ਹੈ ਜੀ।
ਤੁਸੀਂ ਦੂਜੀ ਵਾਰੀ ਆ ਚੁੱਕੇ ਹੋ। ਅ, ਆਪ ਕਿੰਨੀ ਆਪ ਮ- ਛੋਟੀ ਬੱਚੀ ਕੇ ਲੈ ਕਰ ਆਏ ਤੁਸੀਂ? ਅ, ਕੀ ਹੋਇਆ ਕੀ ਇਹਨੂੰ?
ਪੀਲੀਆ ਹੋਇਆ।
ਪੀਲੀਆ ਹੋ ਗਿਆ। ਤੇ ਕਿੰਨੇ ਸਾਲਾਂ ਦੀ ਹੈ?
ਇਹ ਤਿੰਨ ਸਾਲ ਦੀ ਹੈਗੀ।
ਤੁਸੀਂ ਪਹਿਲੀ ਵਾਰੀ ਆਏ ਹੋ ਇੱਧਰ?
ਹਾਂਜੀ ਹਾਂਜੀ, ਮੈਂ ਪਹਿਲੀ ਵਾਰ ਆਇਆ, ਪਰ ਮੇਰੇ ਪਾਪਾ ਕਾਫੀ ਟਾਈਮ ਤੋਂ ਜਾਣਦੇ ਨੇ।
ਤੇ ਉਹਨਾਂ ਨੂੰ ਫਰਕ ਪੈਂਦਾ ਸੀਗਾ?
ਹਾਂਜੀ ਹਾਂਜੀ, ਮੇਰੇ ਛੋਟੇ ਭਰਾ ਨੂੰ ਹੋਇਆ ਹੈ ਪਹਿਲਾਂ, ਇੱਥੇ ਹੀ ਲੈ ਕੇ ਆਏ ਸੀ, ਫਰਕ ਪਿਆ ਸੀ।
ਹੂੰ ਹਾਂ। ਕਿੰਨੀ ਵਾਰੀ ਇੱਥੇ ਆਣਾ ਪੈਂਦਾ ਤੇ ਫਰਕ ਪੈ ਜਾਂਦਾ ਜੌਂਡਿਸ ਨੂੰ?
ਬਾਬਾ ਜੀ ਦੱਸਦੇ ਇਹ- ਇਹ ਦੂਜੀ ਵਾਰ ਲੈ ਕੇ ਆਉਣ।
ਹਾਂਜੀ।
ਪਹਿਲਾਂ ਪਿਛ ਸੰਡੇ ਨੂੰ ਲੈ ਕੇ ਆਏ ਸੀ, ਹੁਣ ਅੱਜ ਲੈ ਕੇ ਆਏ, ਇੱਕ ਸੰਡੇ ਨੂੰ ਹੋਰ ਦੱਸਿਆ।
ਹਾਂਜੀ। ਹਮ, ਪਹਿਲੇ ਸੰਡੇ ਲੈ ਕਰ ਆਏ ਸੀ, ਅੱਜ ਮੰਗਲਵਾਰ ਦੁਬਾਰਾ ਲੈ ਕਰ ਆਏ ਹੋ ਤੇ ਫਿਰ ਲੈ ਕਰ ਆਣਾ ਆ- ਲੈ ਕਰ ਆਓਗੇ?
ਹਾਂ, ਤਿੰਨ ਤਿੰਨ ਵਾਰ ਦੱਸਿਆ।
ਤਿੰਨ ਵਾਰੀ ਲੈ ਕਰ ਆਓਗੇ।
ਹਾਂਜੀ ਹਾਂਜੀ।
ਤੇ ਪਹਿਲੀ ਵਾਰੀ ਚ ਹੁਣ ਤੱਕ ਦੂਜੀ ਵਾਰੀ ਆਏ, ਕੁਝ ਫਰਕ ਲੱਗਿਆ?
ਹਾਂਜੀ ਹਾਂਜੀ, ਬਹੁਤ ਫਰਕ ਲੱਗ ਰਿਹਾ ਹੈ, ਬਹੁਤ ਫਰਕ।
ਬਹੁਤ ਫਰਕ ਲੱਗ ਰਿਹਾ। ਅ, ਤੁਸ- ਤੁਸੀਂ ਕਿੱਥੋਂ ਆਏ ਹੋ?
ਸਾਹਨੇਵਾਲ ਤੋਂ।
ਸਾਹਨੇਵਾਲ ਤੋਂ। ਇੱਥੇ ਕਿਉਂ ਆਏ ਹੋ ਤੁਸੀਂ?
ਉਹ ਪੀਲੀਆ ਹੋ ਗਈ ਸੀ।
ਪੀਲੀਆ ਹੋ ਗਿਆ ਸੀਗਾ। ਤੇ ਕਿੰਨੀ ਵਾਰੀ ਆ ਚੁੱਕੇ ਹੋ?
ਉਹ ਪਹਿਲੀ ਵਾਰ ਆਇਆ ਸੀ।
ਪਹਿਲੀ ਵਾਰੀ ਆਏ ਹੋ। ਕਿਸੇ ਨੇ ਪਹਿਲੇ ਦੱਸਿਆ ਸੀਗਾ ਤੁਹਾਨੂੰ ਇਸ ਜਗ੍ਹਾ ਬਾਰੇ?
ਹਾਂ, ਮੈਨੂੰ ਦੱਸਿਆ ਸੀਗਾ, ਪੜੋਸੀ ਦੱਸਿਆ ਸੀਗਾ।
ਪੜੋਸੀ ਨੇ। ਉਹਨਾਂ ਨੂੰ ਫਰਕ ਪਿਆ ਸੀਗਾ?
ਉਹ ਬਿਲਕੁਲ ਠੀਕ ਹੈ ਉਹ।
ਠੀਕ ਨੇ?
ਠੀਕ ਹੈ।
ਕਮਾਲ ਹੈ ਜੀ। ਇਹ ਕਹਿੰਦੇ ਨੇ ਬਖਸ਼ ਆਪਣਾ ਪੰਜਾਬ ਜਿਹੜਾ ਹੈ ਉਹ ਬਹੁਤ ਹੀ ਵਧੀਆ ਅ, ਕਹਿ ਸਕਦੇ ਹੋ ਪੰਜਾਬ ਸਟੇਟ ਆਪਣੀ ਬਹੁਤ ਵਧੀਆ ਹੈ। ਅਲੱਗ-ਅਲੱਗ ਜਗ੍ਹਾ ਤੋਂ ਮੈਂ ਜਿੱਥੇ ਵੀ ਕਰਦੀ ਹਾਂ, ਮੈਂ ਹਮੇਸ਼ਾ ਪਬਲਿਕ ਇੰਟਰਸਟ ਦੀ ਖਬਰਾਂ ਕਰਦੀ ਰਹਿੰਦੀ ਹਾਂ ਤੇ ਮੇਰੀ ਕੋਸ਼ਿਸ਼ ਇਹੀ ਇਹੀ ਰਹਿੰਦੀ ਹੈ ਕਿ ਆਪਾਂ ਜਿਹੜੀ ਹੈ ਤੁਹਾਨੂੰ ਉਹ ਚੀਜ਼ਾਂ ਦੱਸੀਏ ਕਿ ਜਿਹੜੇ ਜਿਹੜੇ ਆਪਾਂ ਅ, ਕੋਈ ਇਹੋ ਜਿਹੇ ਨੇ ਸ਼ਖਸ ਜਿਹੜੇ ਬਖਸ਼ ਹੈਗੀ ਉਹਨਾਂ ਨੂੰ ਔਰ ਉਹ ਫ੍ਰੀ ਚ ਸੇਵਾ ਕਰ ਰਹੇ ਨੇ, ਇੱਥੇ ਕੋਈ ਪੈਸਾ ਨਹੀਂ ਲੈਂਦੇ। ਜੌਂਡਿਸ, ਹਾਂਜੀ, ਤੁਸੀਂ ਸਹੀ ਸੁਣ ਰਹੇ ਹੋ, ਜੌਂਡਿਸ ਪੀਲੀਆ ਦਾ ਇਲਾਜ ਹੁੰਦਾ ਹੈ ਇੱਥੇ। ਤੇ ਸਿਰਫ ਬਾਬਾ ਜੀ ਇੱਥੇ ਛੀਟਾ ਪਾਉਂਦੇ ਨੇ ਤੇ ਕਹਿੰਦੇ ਨੇ ਇੱਥੇ ਅਗਰ ਤਿੰਨ ਵਾਰੀ ਤੁਸੀਂ ਆ ਜਾਂਦੇ ਹੋ, ਇੱਕ ਸੰਡੇ, ਇੱਕ ਟਿਊਜ਼ਡੇ ਤੇ ਫਿਰ ਸੰਡੇ ਰਿਪੀਟ ਕਰਕੇ, ਤੇ ਪੀਲੀਆ ਜਿਹੜਾ ਹੈ ਉਹ ਕਾਫੀ ਹੱਦ ਤੱਕ ਖਤਮ ਹੋ ਜਾਂਦਾ ਹੈ। ਆਪਾਂ ਹੋਰ ਪੁੱਛਦੇ ਹਾਂ ਲੋਕਾਂ ਨੂੰ ਤੇ ਮੈਨੂੰ ਲੱਗਦਾ ਜਿੰਨੇ ਲੋਕ ਇੱਥੇ ਤੁਹਾਨੂੰ ਆਪਣਾ ਐਕਸਪੀਰੀਅੰਸ ਦੱਸਣਗੇ, ਤੁਹਾਡੇ ਲਈ ਉਹ ਟੈਸਟੀਮੋਨੀਅਲਸ ਦਾ ਕੰਮ ਕਰੇਗਾ। ਅਹ, ਕਿੱਥੋਂ ਆਏ ਹੋ ਤੁਸੀਂ ਸਰ?
ਹਾਂਜੀ, ਮੈਂ ਸ਼ਿਮਲਾਪੁਰੀ ਤੋਂ ਆਇਆ।
ਸ਼ਿਮਲਾਪੁਰੀ ਤੋਂ ਆਏ ਹੋ। ਤਾਂ ਇੱਥੇ ਕਦ ਕਿਉਂ ਆਏ ਹੋ ਤੁਸੀਂ?
ਅ, ਪੀਲੀਆ ਦੀ ਪ੍ਰੋਬਲਮ ਇਸ ਵਜ੍ਹਾ ਨਾਲ ਆਇਆ।
ਅੱਛਾ ਜੀ, ਤੇ ਕਿੰਨੀ ਵਾਰੀ ਆ ਚੁੱਕੇ ਹੋ ਪਹਿਲੇ?
ਅੱਜ ਦੂਸਰੀ ਵਾਰੀ ਆਇਆ ਮੈਂ।
ਪਹਿਲੀ ਵਾਰੀ ਕੁਝ ਫਰਕ ਲੱਗਿਆ ਤੁਹਾਨੂੰ?
ਹਾਂਜੀ, ਜ਼ਰੂਰ ਲੱਗਿਆ ਜੀ।
ਲੱਗਿਆ? ਕੁਝ ਪੈਸੇ ਵੀ ਲੈਂਦੇ ਨੇ?
ਹਾਂਜੀ। ਨਹੀਂ, ਕੋਈ ਪੈਸਾ ਨਹੀਂ ਹੈ, ਫ੍ਰੀ ਆਫ ਕੋਸਟ ਹੈ।
ਹੂੰ ਫ੍ਰੀ ਆਫ ਕਾਸਟ ਹੈ। ਤੇ ਕੀ ਕਰਦੇ ਕੀ ਨੇ?
ਹਾਂਜੀ। ਬਸ ਪਾਣੀ ਦਿੰਦੇ, ਪਾਣੀ ਦਾ ਜਲ ਦਿੰਦੇ ਆ।
ਪਾਣੀ ਦਾ ਛਿੱਟਾ ਮਾਰਦੇ ਨੇ ਤੇ ਰੋਟੀ ਦਿੰਦੇ ਨੇ।
ਹਾਂਜੀ। ਹਾਂਜੀ।
ਤੇ ਉਹ ਲੈ ਕਰ ਤੇ ਉਹਦੇ ਬਾਅਦ ਤੁਹਾਨੂੰ ਪਹਿਲੀ ਤੇ ਦੂਜੀ ਵਾਰੀ ਚ ਹੁਣ ਫਰਕ ਲੱਗ ਰਿਹਾ?
ਹਾਂਜੀ, ਬਿਲਕੁਲ ਲੱਗ ਰਿਹਾ।
ਫਰਕ ਹੈ।
ਹਾਂਜੀ।
ਆਪ ਕਹਾਂ ਸੇ ਆਏ?
ਮੈਮ, ਤਾਜਪੁਰ ਰੋਡ ਤੋਂ ਆਇਆ ਜੀ।
ਤਾਜਪੁਰ ਰੋਡ ਤੋਂ ਆਏ ਹੋ ਤੇ ਅ, ਕੀ ਕਿੰਨੇ ਕੀ ਡਾਇਗਨੋਸ ਡਾਕਟਰ ਨੇ ਤੁਹਾਨੂੰ ਦੱਸਿਆ ਸੀਗਾ ਕਿ ਤੁਹਾਨੂੰ ਜੌਂਡਿਸ ਹੋ ਗਿਆ, ਪੀਲੀਆ ਹੋ ਗਿਆ?
ਹਾਂਜੀ। ਨਹੀਂ ਮੈਮ, ਮਹੱਲੇ ਵਾਲੇ ਨੇ ਦੱਸਿਆ ਸੀ baba ji ਉੱਥੇ ਝਾੜਦੇ ਨੇ ਅਤੇ ਤੁਸੀਂ ਉਹਦੇ ਕੋਲ ਜਾਓ ਤਾਂ ਫਰਕ ਪਏਗਾ।
ਹਾਂਜੀ, ਫਰਕ ਪੈ ਜਾਂਦਾ ਹੈ। ਤੇ ਤੁਸੀਂ ਕਿੰਨੀ ਵਾਰੀ ਆ ਚੁੱਕੇ ਹੋ ਇੱਧਰ?
ਹੂੰ। ਮੈਮ, ਮੇਰਾ ਤਾਂ ਛੇਵਾਂ ਵਾਰੀ ਹੈ ਜੀ ਹੁਣ।
ਤੁਸੀਂ ਛੇ ਵਾਰੀ ਆ ਚੁੱਕੇ ਹੋ ਤੇ ਪਹਿਲੇ ਤੋਂ ਲੈ ਕੇ ਹੁਣ ਤੱਕ ਤੁਹਾਨੂੰ ਕੁਝ ਫਰਕ ਲੱਗਦਾ ਹੈ?
ਹਾਂਜੀ। ਹਾਂਜੀ, ਬਹੁਤ ਫਰਕ ਪਿਆ ਮੈਮ, ਬਹੁਤ।
ਹੂੰ ਤੇ ਕੋਈ ਪੈਸੇ ਵੀ ਲੈਂਦੇ ਨੇ ਇੱਧਰ?
ਨਹੀਂ, ਫ੍ਰੀ ਆਫ ਕੋਸਟ ਆ ma'am, free of cost, ਹਾਂਜੀ।
free of cost seva ਕਰਦੇ ਨੇ। ਤੁਸੀਂ ਦੇਖੋ, ਆਪਣਾ punjab ਜਿਹੜਾ ਹੈ ਇਹ ਸ਼ਹਿਰ ਦੇ ਅੰਦਰ ਆ ਫ੍ਰੀ ਆਫ ਕਾਸਟ ਕਰ ਰਹੇ ਨੇ ਇਹ baba ji. ਇੱਥੇ ਪੀਲੀਆ ਦੇ ਸਿਰਫ ਪਾਣੀ ਦੇ ਨਾਲ ਛਿੱਟਾ ਮਾਰ ਕੇ ਤੁਹਾਡਾ ਪੀਲੀਆ ਜਿਹੜਾ ਹੈ ਉਹ ਖਤਮ ਕਰ ਦਿੰਦੇ ਨੇ। ਅਬ ਅੱਗੇ ਹੋਰ ਪੁੱਛਦੇ ਰਹਿੰਦੇ ਆ ਕਿ ਛੋਟੇ ਛੋਟੇ ਬੱਚੇ ਵੀ ਮੈਂ ਇੱਥੇ ਦੇਖ ਰਹੀ ਹਾਂ ਕਿ ਉਹ ਆਏ ਹੋਏ ਨੇ ਤੇ ਉਹ ਮੇਰੇ ਖਿਆਲ ਨਾਲ ਜਲ। ਆਪ ਕਹਾਂ ਸੇ ਆਏ ਹੋ?
नेपाल से।
हाँ जी।
नेपाल से।
अच्छा, तो अ, क्या हो गया बच्चे को?
जन्डिस।
जॉन्डिस हो गया। आपको किसी ने बताया यहाँ पर?
हाँ।
हाँ, पहली बार ही आए हो आप इधर?
हाँ। दोस्रो बार।
फर्क है बच्चे को?
हल्का।
हम्म।
हल्का।
ਫਰਕ ਹੈ। ਅ, ਕੋਈ ਪੈਸੇ ਵੀ ਲੈਂਦੇ ਨੇ ਇੱਧਰ?
नहीं।
ਨਹੀਂ।
नहीं।
ਆਓ ਆਪਾਂ ਹੋਰ ਗੱਲ ਕਰਦੇ ਹਾਂ, because ਜਿੰਨਾ ਤੁਸੀਂ ਅੱਗੇ ਤੋਂ ਅੱਗੇ ਰਿਵਿਊ ਸੁਣਦੇ ਜਾਓਗੇ ਲੋਕਾਂ ਦਾ, ਓਨਾ ਤੁਹਾਨੂੰ ਇੱਕ ਆਈਡੀਆ ਲੱਗ ਜਾਏਗਾ। ਜੇਕਰ ਤੁਹਾਨੂੰ ਵੀ ਕੋਈ ਪ੍ਰੋਬਲਮ ਹੈ ਜੌਂਡਿਸ ਜਾਂ ਪੀਲੀਆ ਤੋਂ ਰਿਲੇਟਡ। ਕਿੰਨੇ ਸਾਲ ਦਾ ਹੈ ਯੋਰ ਬੇਬੀ?
ਫਿਫਟੀਨ ਡੇਜ਼ का।
ਪੰਦਰਾਂ ਡੇਜ਼ ਦਾ ਹੈ। ਤੇ ਡਾਕਟਰ ਨੇ ਇਹਨੂੰ ਜੌਂਡਿਸ ਡਿਕਲੇਅਰ ਕੀਤਾ ਸੀ?
ਯੈਸ।
ਤੇ ਤੁਸੀਂ ਤੁਹਾਨੂੰ ਇੱਥੇ ਬਾਰੇ ਕਿਹਨੇ ਦੱਸਿਆ?
काफ़ी टाइम से पता है, शुरू से ही।
ਅੱਛਾ, ਸ਼ੁਰੂ ਤੋਂ ਹੀ ਪਤਾ ਹੈ।
हाँ जी।
ਤੇ ਕਿੰਨੀ ਵਾਰੀ, ਪਹਿਲੀ ਵਾਰੀ ਲੈ ਕਰ ਆਏ ਹੋ ਤੁਸੀਂ?
सेकंड टाइम, मेरा पहले भी बेबी का यहीं पे हुआ है।
अच्छा, आपकी फर्स्ट बेबी का भी यहीं से जॉन्डिस का इलाज हुआ है। ਤੇ ਕੀ ਕਰਦੇ ਕੀ ਨੇ ਇੱਧਰ baba ji?
ਝਾੜਾ ਕਰਦੇ ਹੈ।
ਝਾੜਾ ਕਰਦੇ ਨੇ, ਸਿਰਫ ਪਾਣੀ ਪਾਉਂਦੇ ਨੇ?
ਹਾਂਜੀ।
ਠੀਕ ਹੈ, ਤੇ ਫਿਰ ਉਸ ਤੋਂ ਬਾਅਦ ਠੀਕ ਹੋ ਜਾਂਦਾ ਜੌਂਡਿਸ?
ਹਾਂਜੀ।
ਮਤਲਬ ਇਹਨਾਂ ਦੇ ਆਲਰੇਡੀ ਪਹਿਲੇ ਬੱਚੇ ਨੂੰ ਹੋਇਆ ਹੋਇਆ ਸੀਗਾ ਜੌਂਡਿਸ ਤੇ ਉਧਰ ਉਸ ਬੱਚੇ ਦਾ ਵੀ ਹੱਲ ਉਹਨਾਂ ਨੇ ਇੱਥੋਂ ਹੀ ਕਰਾਇਆ ਤੇ ਹੁਣ ਛੋਟੇ ਜਿਹੇ ਬੱਚੇ ਨੂੰ ਵੀ ਲੈ ਕੇ ਆਏ ਨੇ ਜੌਂਡਿਸ ਦੇ ਲਈ, ਸਿਰਫ ਪਾਣੀ ਪਾਉਂਦੇ ਨੇ ਤੇ ਤੁਸੀਂ ਦੇਖ ਸਕਦੇ ਹੋ।
अच्छा फायदा है बच्चों के लिए, काफ़ी काफ़ी दूर से आते हैं लगाने के लिए।
आप कहाँ से आए हो?
मैं ये शनि मंदिर ना, हर हर महादेव, उधर से आई हूँ।
अच्छा अच्छा, तो कब से आ रहे हो ये?
हाँ। मैं तीसरा बार है इसको, तीसरी बार है।
अच्छा, तो फर्क पड़ गया?
हाँ, फर्क है, काफ़ी फर्क है बच्चों को, बहुत अच्छा है।
ठीक। हाँ जी।
हाँ।